ਲੋਡਜੀ ਕਾ ਖਾਲਸਾ ਵਾਇਰਲ ਜੀ ਕੀ ਫਤਿਹ ਅੱਜ ਮੈਂ ਪੰਜਾਬ ਦੇ ਜੋ ਹਾਲਾਤ ਨੇ ਉਹਦੇ ਤੇ ਜਿਓ ਅਕਾਲੀ ਦਲ ਦੇ ਹਾਲਾਤ ਨੇ ਉਹਦੇ ਤੇ ਤੁਹਾਡੇ ਸਾਰੇ ਵੀਰਾਂ ਨਾਲ ਕੁਝ ਗੱਲਾਂ ਕਰਨੀਆਂ ਚਾਹੁੰਨਾ ਅਕਾਲੀ ਦਲ ਜਿਹੜੀ ਹਮੇਸ਼ਾ ਹੀ ਸੰਘਰਸ਼ੀਲ ਪਾਰਟੀ ਹੈ ਚੀਤਾਂ ਦੀ ਜਥੇਬੰਦੀ ਕਿਹਾ ਜਾਂਦਾ ਹੈ ਤੇ ਸੰਘਰਸ਼ ਵੀ ਇਸ ਜਥੇਬੰਦੀ ਨੇ ਦੇਸ਼ ਦੇ ਲਈ ਲੋਕਾਂ ਲਈ ਪੰਜਾਬ ਲਈ ਬਹੁਤ ਵੱਡੇ ਸੰਘਰਸ਼ ਕੀਤੇ ਤੇ ਬਹੁਤ ਵੱਡੀਆਂ ਕਰਵਾਰੀਆਂ ਕੀਤੀਆਂ ਤੇ ਬੜੀਆਂ ਵੱਡੀਆਂ ਜਿੱਤਾਂ ਪ੍ਰਾਪਤ ਕੀਤੀਆਂ ਹੁਣ ਥੋੜੇ ਜਿਹਾ ਸਮੇਂ ਤੋਂ ਦੁੱਤੇ ਜਦੋਂ ਪੰਜਾਬ 'ਚ ਇਹਨੂੰ ਰਾਜਭਾਗ ਕਰਨ ਦਾ ਮੌਕਾ ਮਿਲਿਆ ਉਦੋਂ ਵੀ ਇਹਨੇ ਬਹੁਤ ਵੱਡੇ ਕੰਮ ਕੀਤੇ ਪੰਜਾਬ ਦੇ ਇਤਿਹਾਸਿਕ ਕੰਮ ਕੀਤੇ ਚਾਹੇ ਉਹ ਧਾਰਮਿਕ ਖੇਤਰ ਦੇ ਸਨ ਚਾਹੇ ਉਹ ਪੰਜਾਬ ਦੀ ਡਿਵੈਲਪਮੈਂਟ ਦੇ ਸਨ ਚਾਹੇ ਲੋਕਾਂ ਦੇ ਭਰੇਦਿਆਂ ਸਕੀਮਾਂ ਬਣਾਉਣੀਆਂ ਸਨ ਉਹ ਹਰ ਖੇਤਰ ਦੇ ਵਿੱਚ ਹਰ ਤਰ੍ਹਾਂ ਦੇ ਲੋਕਾਂ ਦੇ ਨਾਲ ਸਹਿਯੋਗ ਵੀ ਮਿਲਿਆ ਤੇ ਉਹਨਾਂ ਦੇ ਜਿੰਨੀਆਂ ਦੁੱਖ ਤਕਲੀਫਾਂ ਸੀ ਉਹਨਾਂ ਨੂੰ ਦੂਰ ਕਰਨ ਦੀ ਪੂਰੀ ਕੋਸ਼ਿਸ਼ ਵੀ ਕੀਤੀ ਪੰਜਾਬ ਨੂੰ ਵਧੀਆ ਬਣਾਉਣ ਦੇ ਵਿੱਚ ਬਹੁਤ ਵੱਡਾ ਹਿੱਸਾ ਹੈ ਅਕਾਲੀ ਦਲ ਦੀ ਸਰਕਾਰ ਦਾ ਪਰ ਹੁਣ ਕੁਝ ਸਮੇਂ ਤੋਂ ਕੁਝ ਸਾਲਾਂ ਤੋਂ ਇਹ ਕਿਸਮ ਦੀ ਜਵੇਂ ਨਜ਼ਰ ਲੱਗ ਗਈ ਹੁੰਦੀ ਹੈ ਕਾਲੀ ਦਲ ਕਿਸੇ ਦੀ ਚੰਦਰੀ ਨਜ਼ਰ ਕਾਲੀ ਦਲ ਨੂੰ ਲੱਗੀ ਜਿਹੜਾ 17 ਤੋਂ ਬਾਅਦ ਥੱਲੇ ਜਾ ਰਿਹਾ ਨੀਵੇਂ ਜਾ ਰਿਹਾ 17 'ਚ ਵੀ ਫਿਰ 19 'ਚ ਵੀ ਫਿਰ 22 'ਚ ਵੀ ਫਿਰ 24 'ਚ ਵੀ ਸੋ ਇਹਦੇ ਤੇ ਸਾਨੂੰ ਭਗਾਈ ਨਾ ਸਾਰਿਆਂ ਨੂੰ ਵਿਚਾਰ ਕਰਨੀ ਚਾਹੀਦੀ ਹੈ ਕਿ ਸਾਡੀ ਜਿਹੜੀ ਸਥਿਤੀ ਹੈ ਇਹ ਕਿਉਂ ਪੈਦਾ ਹੋਈ ਇੰਨੀ ਨਿਮਾਨਾ ਵਾਲੀ ਅਸੀਂ ਕਿਉਂ ਚੱਲੇ ਗਏ ਉਹ ਪਾਰਟੀ ਜਿਹੜੀ ਕਦੇ ਨਾ ਕਦੇ ਜਿਹਾਰ ਵੀ ਜਾਂਦੀ ਸੀ ਤਾਂ ਉਹਦੀਆਂ ਫਿਰ ਵੀ 34 35 ਸੀਟਾਂ 40 45 ਸੀਟਾਂ ਉਹਨਾਂ ਦੀ ਆ ਜਾਂਦੀਆਂ ਸੀ ਪਰ ਹੁਣ ਤਾਂ ਬਿਲਕੁਲ ਹੀ ਅਸੀਂ ਪੁੰਜੇ ਲੈ ਗਏ ਕਿਸੇ ਪਾਸੇ ਵੀ ਇਸ ਗ੍ਰੋਥ ਦੇ ਦਰਜੇ ਦੇ ਵਿੱਚ ਵੀ ਹੈ ਨਹੀਂ ਐਤ ਕੀ ਤਾਂ 22 ਤੇ 24 ਵਿੱਚ ਤਾਂ ਬਹੁਤੀ ਸਾਡੀ ਮਾਰੀ ਹਾਰਤ ਹੋਈ ਆ ਸੋ ਇਹਦੇ ਤੇ ਸਾਰੇ ਜਿਹੜੇ ਅਕਾਲੀ ਦਲ ਦੇ ਹਮਦਰਦ ਨੇ ਪ੍ਰੇਮੀ ਨੇ ਅਕਾਲੀ ਦਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨ ਵਾਲੇ ਨੇ ਚਿਹੋ ਲੀਡਰ ਨੇ ਚਿਹੋ ਵਰਕਰ ਨੇ ਸਾਰਿਆਂ ਨੂੰ ਬੜਾ ਢਗਾਈ ਨੇ ਤੇ ਵਿਚਾਰ ਕਰਨਾ ਚਾਹੀਦਾ ਹੈ ਵਿਚਾਰ ਕਰਕੇ ਕਾਲੀ ਦਲ ਨੂੰ ਸਾਨੂੰ ਸਾਰਿਆਂ ਨੂੰ ਰਲ ਕੇ ਤਕਲਾਫ ਕਰਨਾ ਚਾਹੀਦਾ ਹੈ ਹੋਮੇ ਛੱਡ ਦੇਣੀ ਚਾਹੀਦੀ ਹੈ ਜਿਦਾਂ ਛੱਡ ਦੇਣੀਆਂ ਚਾਹੀਦੀਆਂ ਇੱਕ ਦੂਜੇ ਨੂੰ ਠਿੱਬੀ ਲਾਉਣੇ ਬੰਦ ਕਰ ਦੇਣੀ ਚਾਹੀਦੀ ਹੈ ਮੈਂ ਹੈਰਾਨ ਆ ਕਿ ਅਸੀਂ ਬ੍ਰੋਧੀਆਂ ਤੇ ਹਮਲੇ ਕਰਨ ਦੀ بجائے ਅੱਜ ਆਪਦੇ ਤੇ ਹੀ ਲੱਗੇ ਪਏ ਐ ਇੱਕ ਦੂਜੇ ਨੂੰ ਪੰਡਣ ਤੇ ਨਿੰਦਣ ਤੇ ਨੀਵਾ ਦਿਖਾਉਣ ਤੇ ਕੋਈ ਕਸਰ ਨਹੀਂ ਛੱਡ ਰਿਹਾ ਕਿਸੇ ਪਾਸੇ ਵੀ ਜਿਵੇਂ ਕਹਾਂ ਇੱਕ ਪਾਸਾ ਨਹੀਂ ਕਿਸੇ ਪਾਸੇ ਵੀ ਕੋਈ ਕਸਰ ਨਹੀਂ ਛੱਡ ਰਿਹਾ ਤੇ ਜੋ ਸਾਡੀਆਂ ਧਾਰਮਿਕ ਸੰਸਥਾਵਾਂ ਉਹਨਾਂ ਦੀ ਹਾਲਤ ਅਸੀਂ ਆਪ ਇੰਨੀ ਪਤਲੀ ਕਰਤੀ ਐ ਜਿਹੜਾ ਕਿ ਦੂਜਿਆਂ ਨੂੰ ਮੌਕਾ ਦਿੱਤਾ ਅਸੀਂ ਬੋਲਣ ਦਾ ਸੁਇਸ ਕਰਕੇ ਨਾ ਸਾਰੀਆਂ ਗੱਲਾਂ ਦਾ ਵਿਚਾਰ ਵਟਾਂਦਰਾ ਕਰਨ ਦੇ ਲਈ ਸਾਰੀਆਂ ਗੱਲਾਂ ਨੂੰ ਦੂਰ ਕਰਨ ਦੇ ਲਈ ਹਲੇ ਵੀ ਵੇਲਾ ਹੈ ਜੇ ਅਸੀਂ ਸੰਭਲ ਜਾਈਏ ਜੇ ਅਸੀਂ ਨਾ ਸੰਭਲੇ ਫਿਰ ਸਾਡੇ ਵੀ ਉਹਨਾਂ ਪਾਰਟੀਆਂ ਵਰਗੀ ਹਾਲਤ ਹੋਏਗੀ ਜਿਵੇਂ ਬਿਹਾਰ ਚ ਲਾਲੂ ਪ੍ਰਸ਼ਾਦ ਦੀ ਹੈ ਜੂਪੇ ਦੇ ਵਿੱਚ ਹਰਿਆਣੇ ਚ ਚਟਾਲਿਆਂ ਦੀ ਹੈ ਸਾਡੀ ਹਾਲਤ ਵੀ ਫਿਰ 27 ਤੋਂ ਬਾਅਦ ਇਹ ਜਿਹੀ ਹੋ ਜੇਗੀ ਜੇ ਅਸੀਂ ਨਾ ਸੰਭਲੇ ਜੇ ਤੁਸੀਂ ਸੋਚੋ ਕਿ ਕੱਲਾ ਕੋਈ ਕਾਲੀ ਦਲ ਜਿੱਤ ਜੂਗਾ ਮੈਂ ਨਹੀਂ ਇੱਕ ਤਰ੍ਹਾਂ ਦੀ ਗੱਲ ਕਰਦਾ ਮੈਂ ਤਾਂ ਕਹਿੰਦਾ ਜਿੰਨੇ ਵੀ ਹੈਗੇ ਕੋਈ ਵੀ ਕੱਲਾ ਨਹੀਂ ਜਿੱਤ ਸਕੂਗਾ ਤੇ ਫਿਰ ਤਾਂ ਹੋਰ ਪਾਰਟੀਆਂ ਜਿੱਤੂਗੀ ਕਾਲੀ ਦਲ ਨਹੀਂ ਜਿੱਤੂਗਾ ਜੇ ਅਸੀਂ ਸਾਰੇ ਇਕੱਠੇ ਹੋ ਜਾਂਦੇ ਆ ਠੀਕ ਸਾਡੇ ਸਮਝੌਤੇ ਹੋ ਜਾਂਦੇ ਨੇ ਤੇ ਸਾਰੇ ਅਸੀਂ ਮਤ ਪੇਦ ਭਲਾ ਦਿੰਦੇ ਆ ਕਈ ਵਾਰੀ ਵੱਡੀਆਂ ਵੱਡੀਆਂ ਗੱਲਾਂ ਵੀ ਹੋ ਜਾਂਦੀਆਂ ਨੇ ਪਿਛਲੀ ਲੀਡਰਸ਼ਿਪ ਵੇਲੇ ਵੀ ਹੋ ਜਾਂਦੇ ਨੇ ਬਾਦ ਸਾਹਿਬ ਟੋੜਾ ਸਾਹਿਬ ਤਲਵੰਡੀ ਸਾਹਿਬ ਰਾਲਾ ਸਾਹਿਬ ਉਹਨਾਂ ਬਾਰੇ ਵੀ ਹੁੰਦੀਆਂ ਰਹਿੰਦੀਆਂ ਝਗੜੇ ਚੱਪੇ ਰੋਸੇ ਵੀ ਹੁੰਦੇ ਰਹੇ ਨੇ ਪਰ ਵੱਡੇ ਦਿਲ ਵਾਲੇ ਲੀਡਰ ਸੀ ਉਹ ਛੇਤੀ ਉਹਨਾਂ ਸਮਝੌਤਿਆਂ ਨੂੰ ਸਵੀਕਾਰ ਲੈਂਦੇ ਸਨ ਤੇ ਫਿਰ ਉਹ ਚੜ੍ਹਦੀ ਕਲਾ ਦੇ ਵਿੱਚ ਹੋ ਜਾਂਦੇ ਸਨ ਹੁਣ ਪਤਾ ਨਹੀਂ ਕਿਉਂ ਸਾਡੇ 'ਚ ਇੰਨੇ ਹਉਮੇ ਆ ਗਏ ਅਸੀਂ ਕੋਈ ਗੱਲ ਕਿਸੇ ਦੀ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ ਜੇ 24 'ਚ ਅਸੀਂ ਨਾਲ ਮਿਲ ਕੇ ਬੈਠ ਜਾਂਦੇ ਸਮਝ ਉੱਤੇ ਕਰ ਲੈਂਦੇ ਜਿਵੇਂ ਜਾਦੇ ਸਿਆਣੀ ਲੀਡਰਸ਼ਿਪ ਦਾ ਕਹਿਣਾ ਸੀਗਾ ਤੇ ਅੱਜ ਰਿਜ਼ਲਟ ਸਾਡੇ ਹੋਰ ਹੁੰਦੇ ਜਿ ਬੜੀ ਵੱਡੀ ਸਾਡੀ ਜਿੱਤ ਹੁੰਦੀ ਪਾਰਲੀਮੈਂਟ ਚੋਣਾਂ ਦੇ ਵਿੱਚ ਤੇ ਨਾਂ ਸਾਡੀ ਪਾਰਟੀ ਦੇ ਵਿੱਚ ਫੁੱਟ ਪੈਂਦੀ ਤੇ ਅੱਜ ਚੜ੍ਹਦੀ ਕਲਾ ਹੁੰਦੀ ਸੈਂਟਰ ਦੇ ਵਿੱਚ ਵੀ ਅਸੀਂ ਮਾਲਕ ਹੁੰਦੇ ਕਾਫੀ ਮੱਟੇ ਹਿੱਸੇ ਦੇ ਸੋ ਚਲੋ ਤਾਂ ਹੁਣ ਵੇਲਾ ਰੰਗ ਹੈ ਜਿਹੜਾ ਜੇ ਸਪਨਾ ਹੈ ਕਿ ਲਖੀਰ ਕੁੱਟਣ ਦਾ ਤਾਂ ਕੋਈ ਫਾਇਦਾ ਨਹੀਂ ਹਲੇ ਵੀ ਜੇ ਅਸੀਂ ਸੰਭਲ ਜੀਏ ਤਾਂ ਚੰਗਾ ਨਹੀਂ 27 ਤੋਂ ਬਾਅਦ ਤਾਂ ਸਾਡੀ ਪਾਰਟੀ ਬਿਲਕੁਲ ਹੀ ਇਕਾਲੀ ਦਲ ਦਾ ਨਾਂ ਨਹੀਂ ਲੈਣਾ ਕਿਸੇ ਨੇ ਕਿਉਂਕਿ ਸਾਰੇ ਲੋਕ ਵੇਖੋ ਵਰਕਰ ਇਨਾ ਲੰਮਾ ਨਹੀਂ ਸੰਤਾਪ ਘਟ ਸਕਦੇ 10 ਸਾਲ ਤੋਂ ਵੱਧ ਸੰਤਾਪ ਘਟਣਾ ਬਹੁਤ ਔਕਾ ਹੁੰਦਾ ਤੇ 27 ਤੋਂ ਬਾਅਦ 15 ਸਾਲ ਕਿਸੇ ਵਰਕਰ ਨੇ ਸੰਤਾਪ ਨਹੀਂ ਘਟਨਾ ਜਿੱਧਰ ਕਿਸੇ ਦਾ ਜ਼ਿਕਰ ਆ ਉਧਰ ਨੂੰ ਦੌੜ ਜੂਗਾ ਤੇ ਇਕੱਲੇਵੇਂ ਮੁੱਠੀ ਭਾਰ ਲੀਡਰ ਜਿਵੇਂ ਹੋਰ ਨਿੱਕੇ ਨਿੱਕੇ ਕਾਲੀ ਦਲ ਪੰਜ ਪੰਜ 7 7 ਬੰਦਿਆਂ ਦੇ ਲਈ ਫਿਰਦੇ ਆ ਐਵੇਂ ਫਿਰਸੀ ਲਈ ਫਿਰਾਂਗੇ ਸੋ ਮੌਕਾ ਹੈ ਹੁਣ ਸਾਡੇ ਕੋਲੇ ਨਹੀਂ ਤਾਂ ਫਿਰ ਦੇਖ ਲਓ ਚਟਾਲਿਆਂ ਦਾ 25 ਸਾਲ ਹੋ ਜਾਣਗੇ 29 ਚ ਇਹਨਾਂ ਨੂੰ ਸੱਤਾ ਤੋਂ ਬਾਹਰ ਹੋਇਆ ਤੇ ਜੇ ਉਹਨਾਂ ਨੌ ਚ ਸਮਝੌਤਾ ਕਰ ਲੈਂਦੇ ਤੇ ਰਾਜ ਭਾਗ ਦੇ ਮਾਲਕ ਹੁੰਦੇ ਆ ਸਥਿਤੀ ਨਾ ਹੁੰਦੀ ਤੁਹੇ ਇਹ ਜਿਹੜੀਆਂ ਗੱਲਾਂ ਛੋਟੀਆਂ-ਮੋਟੀਆਂ ਕਿਸੇ ਤੋਂ ਡਰਨਾ ਨਹੀਂ ਚਾਹੀਦਾ ਹੁੰਦਾ ਪਾਰਟੀ ਨੂੰ ਆਪਣੇ ਫੈਸਲੇ ਆਪ ਕਰਨੇ ਚਾਹੀਦੇ ਆ ਉਹਨੇ ਨਹੀਂ ਵੋਟ ਪਾਉਣੀ ਇਹਨੇ ਨਹੀਂ ਵੋਟ ਪਾਉਣੀ ਉਹ ਵਾਂਗ ਕਰ ਦੋ ਆਪਲਾਣਾ ਉਹਨਾਂ ਸਾਰੀਆਂ ਗੱਲਾਂ ਨੂੰ ਸੋਚ ਕੇ ਵੇਖਣਾ ਇਹ ਚਾਹੀਦਾ ਹੁੰਦਾ ਕਿ ਪਾਰਟੀ ਦੇ ਹਿੱਤੇ ਵਿੱਚ ਕੀ ਹੈ ਪਾਰਟੀ ਦੀ ਚੜ੍ਹਾਈ ਕਿਵੇਂ ਹੋ ਸਕਦੀ ਹੈ ਪਾਰਟੀ ਦੇ ਵੀ ਇਕੱਠੀ ਕਿਵੇਂ ਰੱਖੀ ਜਾ ਸਕਦੀ ਹੈ ਉਹ ਸਾਰੀਆਂ ਗੱਲਾਂ ਸੋਚ ਕੇ ਫੈਸਲੇ ਸਾਨੂੰ ਕਰਨੇ ਚਾਹੀਦੇ ਆ ਸੋ ਮੈਂ ਤਾਂ ਸਾਰੇ ਵਰਕਰਾਂ ਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ ਹੱਥ ਜੋੜ ਕੇ ਅਪੀਲ ਕਰਦਾ ਹੈ ਜਿਹਦੇ ਕਹੋਂ ਪੈਰੀ ਹੱਥ ਲਾਉਣ ਨੂੰ ਤਿਆਰ ਐ ਸਾਰੇ ਇਕੱਠੇ ਹੋ ਜੋ ਜੇ ਇਕੱਠੇ ਹੋ ਜਾਓਗੇ ਤਾਂ ਬਾਜੋਗੇ ਨਹੀਂ ਤਾਂ ਸਾਰਿਆਂ ਦਾ ਹੀ ਹਾਲ ਮਾੜਾ ਹੋਣਾ ਐਵੇਂ ਭਲੇਖੇ ਜਿਹੀ ਨਹੀਂ ਰਹਿਣਾ ਚਾਹੀਦਾ ਕਿ ਉਹਨੂੰ ਅਸੀਂ ਐ ਕਰ ਦਾਂਗੇ ਉਹਨੂੰ ਸਿਆ ਐ ਕਰ ਦਾਂਗੇ ਉਹ ਮਰਜੂ ਅਸੀਂ ਜਿਉਂਦੇ ਰਹਿ ਜਾਾਂਗੇ ਆ ਖਤਮ ਹੋ ਜਾਣਗੇ ਅਸੀਂ ਤਕੜੇ ਰਹਿ ਜਾਾਂਗੇ ਸਾਰੇ ਹੀ ਖਤਮ ਹੋ ਜਾਣਗੇ ਕਿਸੇ ਨੇ ਨਹੀਂ ਤਕੜਾ ਮਾੜਾ ਰਹਿਣਾ ਜੋ ਹਾਲਾਤ ਆ ਅੱਜ ਵੇਖੋ ਇਕੱਠੇ ਤਾਂ ਆਪਾਂ ਜਿਤਨੀ ਸਕੇ ਇਕੱਠੇ ਸੀ 17 ਦੇ ਵਿੱਚ ਵੀ ਇਕੱਠੇ ਸੀ ਆਪਾਂ 22 ਦੇ ਵਿੱਚ ਵੀ ਕਾਲੀ ਦਲ ਇਕੱਠਾ ਸੀ 19 'ਚ ਵੀ ਇਕੱਠਾ ਸੀ 24 ਦੇ ਵਿੱਚ ਵੀ ਇਕੱਠਾ ਸੀ ਤੇ ਫਿਰ ਆਪਾਂ ਜਿੱਤ ਤਾਂ ਸਕੇ ਨੇ ਤੇ ਹੁਣ ਅੱਡੋ-ਅੱਡ ਖਖੜੀਆਂ ਕਰੇ ਨੇ ਹੋ ਕੇ ਆਪਾਂ ਕਿਵੇਂ ਜਿੱਤੇ ਜਾਗੇ ਕੌਣ ਕਿਵੇਂ ਜਿੱਤੋਗੇ ਕਿਸ ਖੇਤਰ 'ਚੋਂ ਜਿੱਤੋਗੇ ਸੂਇਸ ਕਰਕੇ ਇਕੱਠੇ ਹੋ ਜੋ ਇਕੱਠਿਆਂ ਦੀ ਸ਼ਕਤੀ ਹੁੰਦੀ ਹੈ ਜੇ ਤੁਸੀਂ ਇਕੱਠੇ ਹੋ ਜਾਓਗੇ ਆਪਣੀ ਤਾਕਤ ਦਾ ਵਿਖਾਵਾ ਕਰੋਗੇ ਫਿਰ ਤੁਹਾਡੇ ਨਾਲ ਵਿਰੋਧੀ ਵੀ ਤੁਹਾਡੇ ਨੇੜੇ ਆਉਣਗੇ ਨਹੀਂ ਤਾਂ ਕਿਸੇ ਨੇ ਤੁਹਾਡੇ ਨਾਲ ਸਮਝੌਤਾ ਵੀ ਨਹੀਂ ਕਰਨਾ ਕਿਸੇ ਨੇ ਸੂਇਸ ਕਰਕੇ ਮੇਰੀ ਤਾਂ ਸਾਰੇ ਲੀਡਰਾਂ ਨੂੰ ਜਿੰਨੇ ਵੀ ਹੈਗੇ ਆ ਛੱਡ ਦਿਓ ਗਿਲੇ ਸ਼ਿਕਵੇ ਛੱਡ ਦਿਓ ਹੋਮੇ ਛੱਡ ਦਿਓ ਇੱਕ ਦੂ ਨਾਲ ਮਿਲ ਕੇ ਕੋਈ ਨਾ ਕੋਈ ਹੱਲ ਲੱਭ ਕੇ ਸਾਰਿਆਂ ਨੂੰ ਜਿੱਦ ਕਿਸੇ ਨੂੰ ਵੀ ਨਹੀਂ ਕਰਨੀ ਚਾਹੀਦੀ ਜਿਹੜਾ ਵੀ ਸਾਰਿਆਂ ਨੂੰ ਪ੍ਰਮਾਣਿਤ ਗੱਲ ਹੁੰਦੀ ਹੈ ਜਿਹੜਾ ਸਾਰਿਆਂ ਦੇ ਭਲੇ ਦੀ ਗੱਲ ਹੁੰਦੀ ਹੈ ਜਿਹਦੇ ਨਾਲ ਕਾਲੀ ਦਲ ਤਕੜਾ ਹੋ ਸਕਦਾ ਹੈ ਜਿਹਦੇ ਨਾਲ ਸਾਡੀਆਂ ਪਰੰਪਰਾਵਾਂ ਠਕਨੀਆਂ ਹੋ ਸਕਦੀਆਂ ਉਹ ਗੱਲਾਂ ਸਾਨੂੰ ਕਰਨੀਆਂ ਚਾਹੀਦੀਆਂ ਸੋ ਹੁਣ ਵੇਲਾ ਆ ਗਿਆ ਜੇ ਵੇਲਾ ਖੁੰਝਾ ਲਿਆ ਫਿਰ ਮੁੜ ਕੇ ਵੇਲਾ ਹੱਥ ਨਹੀਂ ਆਉਣਾ ਫਿਰ ਤਾਂ ਕੋਈ ਨਵੇਂ ਲੋਕ ਤਾਂ ਆ ਜਾਣਗੇ ਜਿਹੜੀ ਮੌਜੂਦਾ ਲੀਡਰਸ਼ਿਪ ਹੈ ਚਾਹੇ ਉਧਰ ਚੇਹੇਂਦਰ ਹੈ ਇਹ ਨਹੀਂ ਕਿਤੇ ਹੈ ਨਹੀਂ ਇਹਦੇ ਕਿਤੇ ਪਿਆਰ ਨਹੀਂ ਲੱਗਣੇ ਸੋ ਇਸ ਕਰਕੇ ਮੇਰੀ ਤੁਹਾਨੂੰ ਬਾਰ-ਬਾਰ ਬੇਨਤੀ ਹੈ ਕੀ ਆਵਰ ਆਲ ਮਿਲ ਕੇ ਸਾਰੇ ਗਿਲੇ ਸ਼ਿਕ ਕੇ ਪਲਾ ਕੇ ਕਿਸੇ ਗੁਰੂ ਘਰ ਚ ਬੈਠ ਚੋ ਕਿਸੇ ਧਾਰਮਿਕ ਸਥਾਨ ਤੇ ਬੈਠ ਕੇ ਭਾਵੇਂ ਹਰਮੰਦਰ ਸਾਹਿਬ ਚਲ ਉਹ ਪਰਚੀਆਂ ਪਾ ਲੋ ਜਿਵੇਂ ਪਹਿਲੀ ਲੀਡਰਸ਼ਿਪ ਆਲੇ ਦੀ ਸੀ ਕੁਛ ਕਰੋ ਜੜੇ ਕੋਈ ਹੱਲ ਲੱਭੋ ਇੱਕੇ ਦਾ ਜੇ ਇੱਕਾ ਹੋ ਗਿਆ ਤਾਂ ਫਿਰ ਵਧੀਆ ਹੀ ਵਧੀਆ ਤੇ ਨਾਲੇ ਭਰਾ ਮਾਰੂ جنگ ਦੇ ਵਿੱਚ ਲੱਗੇ ਸੀ ਆਪੀ ਬੀਬੀ ਜਿਹੜੇ ਇੱਕ ਦੂਜੇ ਨਾਲ ਜੱਫੀਆਂ ਪਾ ਕੇ ਮਿਲਦੇ ਹੁੰਦੇ ਸੀ ਉਹ ਨਫ਼ਰਤ ਨਾਲ ਵੇਖਣ ਲੱਗੇ ਇੱਕ ਦੂਜੇ ਨੂੰ ਬਹੁਤ ਇਹ ਦੇਖ ਕੇ ਮਨ ਨੂੰ ਦੁੱਖ ਹੁੰਦਾ ਸੋ ਆਓ ਸਾਰੇ ਨਾਲ ਮਿਲ ਕੇ ਸਾਰੇ ਜਿੰਨੇ ਵੀ ਦੋਨਾਂ ਪਾਸੇ ਤੋਂ ਚੰਗੇ ਬੰਦੇ ਅੱਗੇ ਆ ਸਕਦੇ ਇਸ ਸਮਝੌਤੇ ਨੂੰ ਸਾਡੀਆਂ ਉਹਨਾਂ ਸਾਰਿਆਂ ਨੂੰ ਅਸੀਂ ਬਾਹਾਂ ਚ ਲਈਏ ਕਲਾਵਾਂ ਚ ਲਈਏ ਤੇ ਸਮਝੋ ਉਤੇ ਵਾਲਾ ਸੀ ਅਖੇ ਵਧੀਏ ਵੈਗੁਰੂ ਕਿਰਪਾ ਕਰੇਗਾ ਜੇ ਅਸੀਂ ਸੱਚੇ ਦਰਸੂਜਤਾ ਕਰਨਾ ਚਾਹਿਆ ਜਰੂਰ ਪ੍ਰਮਾਤਮਾ ਸਾਡੇ ਤੇ ਮਿਹਰ ਕਰੇਗਾ ਤੇ ਅਸੀਂ ਬੜੀ ਛੇਤੀ ਪੰਜਾਬ ਦਾ ਜਿਹੜੇ ਰਾਜ ਭਾਗ ਦੇ ਮਾਲਕ ਹੋਵਾਂਗੇ ਇਹਨੀਆਂ ਬੇਨਤੀਆਂ ਕਰਦਾ ਹੋਇਆ ਕਿਸੇ ਨੂੰ ਮੇਰੀ ਕੋਈ ਗੱਲ ਨਾ ਚੰਗੀ ਲੱਗੇ ਉਹ ਤੇ ਦੀ ਮਰਜ਼ੀ ਵਈ ਪਰ ਮੇਰੀ ਤਾਂ ਬੇਨਤੀ ਹੈ ਕਿ ਇੱਕ ਕੇਤੇ ਵਿੱਚ ਵਰਕਤ ਹੈ ਇੱਕੇ ਨਾਲ ਹੀ ਫਾਇਦਾ ਹੈ ਇਕਾ ਕਰਕੇ ਕਾਲੀ ਦਲ ਨੂੰ ਮਜੂਦ ਕਰੀਏ ਵੈਗੁਰੂ ਜੀ ਕਾ ਖਾਲਸਾ ਸ੍ਰੀ ਵੈਗੁਰੂ ਜੀ ਕੀ